ਕੋਹਲੀ ਹਸਪਤਾਲ ਧਾਰੀਵਾਲ ਵਿਖੇ ਓਰਥੋਪੀਡਿਕ ਵਿਭਾਗ ਦੀ ਓਪੀਡੀ ਸ਼ੁਰੂ। ਧਾਰੀਵਾਲ ਦੇ ਡਡਵਾਂ ਰੋਡ ਤੇ ਸਥਿਤ ਕੋਹਲੀ ਹਸਪਤਾਲ ਨੇ ਓਰਥੋਪੀਡਿਕ ਵਿਭਾਗ ਦੀ ਓਪੀਡੀ ਸ਼ੁਰੂ ਕੀਤੀ ਹੈ। ਇਸ ਦੀ ਜਾਣਕਾਰੀ ਕੋਹਲੀ ਹਸਪਤਾਲ ਦੇ ਡਾਇਰੈਕਟਰ ਡਾਕਟਰ ਰਿਸ਼ਤ ਅਰੋੜਾ ਨੇ ਦਿੱਤੀ। ਉਹਨਾਂ ਨੇ ਦੱਸਿਆ ਕਿ ਕੋਹਲੀ ਹਸਪਤਾਲ ਈਐਮਸੀ ਗਰੁੱਪ ਆਫ ਹਸਪਤਾਲਸ ਅੰਮ੍ਰਿਤਸਰ ਦੀ ਇੱਕ ਇਕਾਈ ਹੈ, ਜੋ ਧਾਰੀਵਾਲ ਖੇਤਰ ਦੇ ਲੋਕਾਂ ਲਈ ਵੱਖ-ਵੱਖ ਵਿਭਾਗਾਂ ਦੀ ਓਪੀਡੀ ਸ਼ੁਰੂ ਕਰ ਰਹੀ ਹੈ। ਅੱਜ ਓਰਥੋਪੀਡਿਕ ਓਪੀਡੀ ਦੀ ਸ਼ੁਰੂਆਤ ਕੀਤੀ ਗਈ। ਡਾਕਟਰ ਅਰੋੜਾ ਨੇ ਕਿਹਾ ਕਿ ਧਾਰੀਵਾਲ ਵਿੱਚ ਹੁਣ ਤੱਕ ਓਰਥੋਪੀਡਿਕ ਸਲਾਹਕਾਰ ਉਪਲਬਧ ਨਹੀਂ ਸੀ। ਇਸ ਓਪੀਡੀ ਰਾਹੀਂ ਖੇਤਰ ਦੇ ਲੋਕਾਂ ਨੂੰ ਰੋਜ਼ਾਨਾ ਓਰਥੋਪੀਡਿਕ ਸਮੱਸਿਆਵਾਂ, ਡਾਇਬੀਟਿਕ ਫੁੱਟ, ਟਰੋਮਾ ਕੇਸ, ਘੁਟਨਾ ਦੇ ਜੋੜਾਂ ਦੀ ਬਿਮਾਰੀ ਅਤੇ ਫਰੋਜ਼ਨ ਸ਼ੋਲਡਰ ਵਰਗੀਆਂ ਬਿਮਾਰੀਆਂ ਵਿੱਚ ਲਾਭ ਮਿਲੇਗਾ। ਇਹ ਓਪੀਡੀ ਹਫ਼ਤੇ ਵਿੱਚ ਤਿੰਨ ਦਿਨ, ਸੋਮਵਾਰ, ਬੁੱਧਵਾਰ ਅਤੇ ਸ਼ੁੱਕਰਵਾਰ ਨੂੰ ਸਵੇਰੇ ਦਸ ਵਜੇ ਤੋਂ ਦੁਪਹਿਰ ਦੋ ਵਜੇ ਤੱਕ ਚਲਾਇਆ ਜਾਏਗਾ। ਪੰਜਾਬ ਫਾਸਟ ਨਿਊਜ਼ ਦੇ ਲਈ ਧਾਰੀਵਾਲ ਤੋਂ ਜਗਰੂਪ ਸਿੰਘ ਕਲੇਰ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ, doctor Pallavi Desai, unit head, Kohli Hospital Dhariwal. As you all know ਕਿ ਕੋਹਲੀ ਹਸਪੀਟਲ ਹੁਣ E M C group of hospital Amritsar ਨੇ ਐਕਵਾਇਰ ਕਰ ਲਿਆ ਔਰ E M C hospital ਦਾ ਇੱਕ ਹੀ ਮੋਟੋ ਹੈ ਕਿ ਆਪਣੇ ਪੇਸ਼ੈਂਟਸ ਨੂੰ ਅ, ਸਿਹਤ ਸੁਵਿਧਾਵਾਂ ਅੱਛੀ ਤਰ੍ਹਾਂ ਔਰ ਬੜੇ ਵਾਜਿਬ ਰੇਟਾਂ 'ਤੇ ਦੇਣਾ। ਜਿਸ ਤਰ੍ਹਾਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਕੋਹਲੀ ਹਸਪੀਟਲ ਤੋਂ ਪਹਿਲਾਂ ਧਾਰੀਵਾਲ ਦੇ ਵਿੱਚ ਕੋਈ ਵੀ ਅਜਿਹਾ ਹਸਪੀਟਲ ਨਹੀਂ ਸੀ ਜਿੱਥੇ ਆਪਾਂ ਐਮਰਜੈਂਸੀ ਸੇਵਾਵਾਂ ਲੋਕਾਂ ਨੂੰ ਪ੍ਰਦਾਨ ਕਰ ਸਕਦੇ ਸੀ। ਹੁਣ ਇਹ ਪਹਿਲਾ ਧਾਰੀਵਾਲ ਦਾ ਹਸਪੀਟਲ ਹੈ ਜਿੱਥੇ ਆਈਸੀਯੂ ਔਰ ਐਮਰਜੈਂਸੀ ਦੀ ਸੁਵਿਧਾ ਉਪਲਬਧ ਹੋਈ ਹੈ। ਪਹਿਲਾਂ ਲੋਕਾਂ ਨੂੰ ਇਹ ਸੁਵਿਧਾਵਾਂ ਦੇ ਲਈ ਅੰਮ੍ਰਿਤਸਰ ਜਾਂ ਪਠਾਨਕੋਟ ਦੇ ਵੱਲ ਰੁਖ ਕਰਨਾ ਪੈਂਦਾ ਸੀ, ਪਰ ਹੁਣ ਇਸ ਹਸਪੀਟਲ ਦੇ ਵਿੱਚ ਆਪਣੇ twenty four into seven doctors available ਹੈ, ਵੈਂਟੀਲੇਟਰ ਦੀ ਸੁਵਿਧਾ, ਆਈਸੀਯੂ, ਐਮਰਜੈਂਸੀ, ਇਹ ਸਾਰੀਆਂ ਸੁਵਿਧਾਵਾਂ ਉਪਲਬਧ ਹਨ। ਸੋ ਜਿਹੜੇ ਲੋਕ ਪਹਿਲਾਂ ਬਾਹਰ ਇਲਾਕਿਆਂ ਦੇ ਵਿੱਚ ਜਾ ਕੇ ਇਲਾਜ ਕਰਵਾਉਂਦੇ ਸੀ, ਹੁਣ ਇੱਥੇ ਆ ਕੇ ਕਿਸੇ ਵੀ ਮਰੀਜ਼, ਜਿਸ ਤਰ੍ਹਾਂ ਸੱਪ ਦੇ ਕੱਟੇ ਦਾ ਇਲਾਜ, ਸਿਰ ਦੀ ਹੱਡੀ, ਰੀੜ੍ਹ ਦੀ ਹੱਡੀ, ਦਿਲ ਦੇ ਰੋਗਾਂ ਦਾ ਇਲਾਜ, ਉਹ ਇੱਥੇ ਆਪਣਾ ਇਲਾਜ ਬੜੇ ਹੀ ਵਾਜਿਬ ਰੇਟਾਂ 'ਤੇ ਕਰਵਾ ਸਕਦੇ ਹੈ। ਇਸ ਤੋਂ ਇਲਾਵਾ ਹਸਪੀਟਲ E C H S ਇੰਪੈਨਲਡ ਹੈ। ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਇੱਥੇ ਫ੍ਰੀ ਕੀਤਾ ਜਾਂਦਾ। ਹੋਰ ਵੀ ਇੰਸ਼ੋਰੈਂਸ, ਆਯੁਸ਼ਮਾਨ, ਉਹ ਸਭ ਦੇ ਨਾਲ ਇਹ ਹਸਪੀਟਲ ਹੈ। ਇੱਥੇ ਅਸੀਂ ਹੁਣ ਅੱਜ ਤੋਂ ਹੋਰ ਓਪੀਡੀਜ਼, ਜਿਸ ਤਰ੍ਹਾਂ ਮਹਿਲਾ ਰੋਗਾਂ ਦੀ ਓਪੀਡੀਜ਼, ਔਰਥੋ, ਹੱਡੀਆਂ ਰੋਗਾਂ ਦਾ ਇਲਾਜ, ਕੋਈ ਗੋਡਾ ਬਦਲਣਾ ਹੈ, ਚੂਲਾ ਬਦਲਣਾ, ਪਿੱਤੇ ਦੀ ਆਪਰੇਸ਼ਨ ਕਰਨਾ, ਗੁਰਦੇ ਦਾ ਆਪਰੇਸ਼ਨ, ਉਹ ਸਾਰੀਆਂ ਸੁਵਿਧਾਵਾਂ ਇੱਥੇ ਅਸੀਂ ਸਟਾਰਟ ਕਰ ਚੁੱਕੇ ਹਾਂ। ਸੋ ਮੇਰੀ ਇਲਾਕਾ ਨਿਵਾਸੀਆਂ ਨੂੰ ਇਹੀ ਬੇਨਤੀ ਹੈ ਕਿ ਉਹ ਇਹਨਾਂ ਸੁਵਿਧਾਵਾਂ ਦਾ ਫਾਇਦਾ ਉਠਾਉਣ ਲਈ ਕੋਹਲੀ ਹਸਪੀਟਲ ਆ ਕੇ ਇਲਾਜ ਆਪਣਾ ਸਟਾਰਟ ਕਰਵਾ ਸਕਦੇ ਹਨ। ਧੰਨਵਾਦ।
ਮੇਰਾ ਨਾਮ ਡਾਕਟਰ ਸ਼ੈਲੇਂਦਰਜੀਤ ਸਿੰਘ ਹੈਗਾ। ਮੈਂ ਇੱਕ ਓਰਥੋਪੀਡਿਕ ਸਪੈਸ਼ਲਿਸਟ ਹੈਗਾ, ਜਿਹੜਾ ਕੋਹਲੀ ਹਸਪੀਟਲ 'ਚ ਹਫ਼ਤੇ 'ਚ ਤਿੰਨ ਦਿਨ ਅਵੇਲੇਬਲ ਹੋਵਾਂਗਾ, ਸਵੇਰੇ ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ। ਇੱਥੇ ਅਸੀਂ ਹਰ ਕਿਸਮ ਦੀ ਓਰਥੋਪੀਡਿਕਸ ਦੀ ਬਿਮਾਰੀਆਂ, ਜਿੱਦਾਂ ਜੋੜਾਂ ਦੇ ਦਰਦ, ਪਿੱਠ ਦੀ ਦਰਦ, ਕੋਈ ਮੋਢੇ ਦੀ ਦਰਦ, ਗਰਦਨ ਦੀ ਦਰਦ, ਕੋਈ ਵੀ ਕਿਸਮ ਦੀ ਪ੍ਰੋਬਲਮ ਹੋਵੇ, ਕੋਈ ਫਰੈਕਚਰ ਹੋਵੇ, ਅਸੀਂ ਸਭ ਕੁਝ ਇੱਥੇ ਡੀਲ ਕਰਾਂਗੇ। ਅਤੇ ਸਾਡੇ ਕੋਲ ਇੱਥੇ ਪ੍ਰੋਪਰ ਆਈ ਸੀ ਯੂ ਜਿਹੜਾ ਚੌਵੀ ਘੰਟੇ ਚੱਲਦਾ ਅਤੇ ਐਮਰਜੈਂਸੀ ਜਿਹੜੀ ਚੌਵੀ ਘੰਟੇ ਅਵੇਲੇਬਲ ਹੈ, ਵਿਦ ਸਾਰੇ specialist doctor in house available ਹੈਗੇ। ਕੋਈ ਵੀ ਮਰੀਜ਼ ਜਿਹਨੂੰ ਲੋੜ ਪਵੇ, ਕਦੇ ਵੀ ਆ ਸਕਦਾ। ਸਾਡੇ ਜਿਹੜੇ ਉਹ ਮੇਰੇ ਜਿਹੜੇ ਓ ਪੀ ਡੀ ਟਾਈਮਿੰਗਸ ਹੈਗੇ, ਉਹ ਸਵੇਰੇ ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ, ਉਹ ਵੀ ਤਿੰਨ ਦਿਨ ਹਫ਼ਤੇ 'ਚ, ਸੋਮਵਾਰ, ਬੁੱਧਵਾਰ ਅਤੇ ਸ਼ੁੱਕਰਵਾਰ।